ਆਓ ਜੀ ਗੁਰੂ ਪਿਆਰਿਓ, ਅੱਜ ਤੁਹਾਨੂੰ ਲੈ ਚੱਲਦੇ ਆ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ ਸਾਹਿਬ, ਜਿਸ ਨੂੰ ਕਿ ਪੁਰਾਣੇ ਨਾਂ ਤੁੰਗ ਨਾਲ ਨਾਂ ਵੀ ਜਾਣਿਆ ਜਾਂਦਾ ਹੈ। ਹੁਣ ਅਸੀਂ ਚੱਲ ਰਹੇ ਹਾਂ। ਆਹ ਦੇਖੋ ਬੱਸਾਂ, ਜਿਸ ਕਿਸੇ ਨੇ ਵੀ ਫ੍ਰੀ ਜਾਣਾ ਹੋਵੇ ਸਟੇਸ਼ਨ ਤੇ ਜਾ ਸਕਦਾ ਇੱਥੇ ਸੇਵਾਦਾਰਾਂ ਨਾਲ ਗੱਲ ਕਰਕੇ। ਇਹ ਦੇਖੋ ਚੌਂਕ, ਫੁਹਾਰਾ ਚੌਂਕ, ਦਰਬਾਰ ਸਾਹਿਬ ਦੇ ਬਾਹਰਲੇ ਬੰਨੇ। ਕਾਫੀ ਸੰਗਤਾਂ ਨੇ ਜੋ ਜਾ ਰਹੀਆਂ ਨੇ ਦਰਬਾਰ ਸਾਹਿਬ। ਮੌਸਮ ਬਹੁਤ ਸੁਹਾਵਣਾ ਹੈ, ਠੰਡਾ ਠੰਡਾ ਹੈ। ਸਾਹਮਣੇ ਜਲਿਆਂਵਾਲਾ ਬਾਗ, ਅਗਰ ਕਿਸੇ ਨੇ ਜਲਿਆਂਵਾਲੇ ਬਾਗ ਦੇ ਦਰਸ਼ਨ ਕਰਨੇ ਹੋਣ ਤੇ ਜਾ ਸਕਦਾ ਹੈ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ।
ਗਾਂਹ ਹੋ ਤੁਸੀਂ।
ਫਤਿਹ ਤੇ ਉਹਦੇ ਪਾਪਾ ਅੱਗੇ ਅੱਗੇ ਜਾ ਰਹੇ ਨੇ। ਉਹ ਕਹਿ ਰਿਹਾ ਸੀ ਮੈਂ ਦ- ਜਲਿਆਂਵਾਲੇ ਬਾਗ ਜਾਣਾ ਹੈ ਸ਼ਹੀਦੀ ਕੂਆਂ ਦੇਖਣ।
ਐਨ ਮੁੜੋ ਹੁਣ।
ਇਹ ਸ਼ਹੀਦੀ ਸਟੈਚੂ ਨੇ। ਹੁਣ ਅਸੀਂ ਦਰਬਾਰ ਸਾਹਿਬ ਦੀ ਗਲੀ ਵਿੱਚ ਵੜ ਗਏ ਹਾਂ। ਸਾਹਮਣੇ ਦਰਬਾਰ ਸਾਹਿਬ ਦੇ ਗੁੰਬਦ ਦੇ ਦਰਸ਼ਨ ਹੋ ਰਹੇ ਨੇ। ਇਹ ਮੇਨ ਦੁਆਰ ਆ ਗਿਆ ਦਰਬਾਰ ਸਾਹਿਬ ਦਾ। ਦੇਖੋ ਕਿੰਨੀਆਂ ਸੰਗਤਾਂ ਨੇ ਜੋ ਇਸ ਸੁਹਾਵਣੇ ਮੌਸਮ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਈਆਂ ਨੇ। ਹੁਣ ਇੱਥੋਂ ਅਸੀਂ ਪੈਰ ਧੋ ਕੇ ਦਰਬਾਰ ਸਾਹਿਬ ਦੇ ਅੰਦਰ ਜਾਵਾਂਗੇ।
ਕਰਨੇ ਪਹਿਲੇ।
ਫਤਿਹ ਖੂਬ ਮਸਤੀ ਕਰ ਰਿਹਾ ਹੈ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ।
ਦੁਖ ਅੰਦੋਹ ਨਹੀਂ ਤੇ
ਕਿੰਨਾ ਸੋਹਣਾ ਦ੍ਰਿਸ਼ ਹੈ, ਦੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਸਾਰੀਆਂ ਸੰਗਤਾਂ ਨੇ ਜੋ ਇੱਥੇ ਨਤਮਸਤਕ ਹੋਈਆਂ ਨੇ।
ਰੁਕ ਜਾ, ਰੁਕ ਜਾ, ਰੁਕ ਜਾ।
ਕਾਫੀ ਭੀੜ ਹੈ, ਕਾਫੀ ਵੱਡੀ ਲਾਈਨ ਲੱਗੀ ਹੋਈ ਹੈ ਦਰਸ਼ਨ ਕਰਨ ਦੇ ਲਈ। ਸਰੋਵਰ ਦੀ ਪਵਿੱਤਰਨਾ ਪਵਿੱਤਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਕੋਈ ਵੀ ਸਰੋਵਰ ਦੇ ਵਿੱਚ ਪ੍ਰਸ਼ਾਦ ਸੁੱਟਣ ਦੀ ਕਿਰਪਾ ਨਾ ਕਰੇ।
ਆਹ ਜੇ ਖੂਹ, ਖੂਹ ਆ ਜੇ, ਉਹ ਨਹੀਂ ਵੇਖਿਆ ਹੀ ਖੂਹ।
ਇਹ ਉਹ ਜਗ੍ਹਾ ਜਿੱਥੇ ਕਿ ਜੱਸਾ ਸਿੰਘ ਰਾਮਗੜ੍ਹੀਆ ਆਪਣਾ ਸਿੰਘਾਸਨ ਲਾਉਂਦਾ ਸੀ। ਇਹ ਪੁਰਾਣਾ ਕੂਆਂ ਜੋ ਕਿ ਲੰਗਰ ਸਾਹਿਬ ਦੇ ਪਿਛਲੇ ਬੰਨੇ ਹੈ।
ਇਹ ਆ ਖੂਹ।
ਕਈ ਲੋਕਾਂ ਨੂੰ ਪਤਾ ਨਹੀਂ ਹੈ, ਪਰ ਇਹ ਪਹਿਲੇ ਇੱਥੇ ਬਾਰਾਂ ਬੁੰਗੇ ਸਨ, ਹੁਣ ਸਿਰਫ ਦੋ ਬੁੰਗੇ ਰਹਿ ਗਏ ਹਨ।
ਹੂੰ ਫਤਿਹ ਕਿੱਥੇ ਆ? ਫਤਿਹ ਕਿੱਥੇ ਆ?
ਇਹ ਉਹਨਾਂ ਬੁੰਗਿਆਂ ਦੇ ਥੱਲੜੇ ਬੰਨੇ ਬਣਿਆ ਹੋਇਆ ਹੈ, ਜੋ ਕਿ ਬਹੁਤ ਹੀ ਠੰਡਾ ਹੈ, ਬਹੁਤ ਹੀ ਠੰਡਾ, ਜਿਵੇਂ ਏਸੀ ਲੱਗੇ ਹੋਣ।
ਫਤਿਹ ਆ ਜੇ ਜਿੱਥੇ ਜ- ਜੱਸਾ ਸਿੰਘ ਰਾਮਗੜ੍ਹੀਆ ਆਪਣੀ ਉਹ ਕਚਹਿਰੀ ਲਾਉਂਦਾ ਹੁੰਦਾ, ਜਿੱਥੇ ਬਹਿੰਦਾ ਹੁੰਦਾ ਸੀ।
ਆਹ ਦੇਖੋ ਜੱਸਾ ਸਿੰਘ ਰਾਮਗੜ੍ਹੀਆ ਦਾ ਆਸਣ, ਜਿੱਥੇ ਉਹ ਬੈਠ ਕੇ ਆਪਣੇ ਸਲਾਹਕਾਰਾਂ ਨਾਲ ਸਲਾਹ ਕਰਦਾ ਸੀ।
ਆਹ ਜੀ ਜੱਸਾ ਸਿੰਘ ਰਾਮਗੜ੍ਹੀਆ ਦਾ, ਇੱਥੇ ਉਹ ਕੁਰਸੀ ਲਾਉਂਦਾ ਹੁੰਦਾ ਸੀ। ਵੇਖੋ, ਵਾਹ ਜੀ, ਆਹ ਵੇਖੋ ਕਿੰਨੀ ਸੋਹਣੀ ਜਗ੍ਹਾ ਬਣੀ ਆ।
ਆਓ ਹੁਣ ਤੁਹਾਨੂੰ ਅਸੀਂ ਅੱਗੇ ਲੈ ਚੱਲਦੇ ਹਾਂ, ਜਿੱਥੇ ਕਿ ਪੁਰਾਣੀਆਂ ਜੇਲ੍ਹਾਂ ਵੀ ਬਣੀਆਂ ਹਨ ਇਸ ਦੇ ਥੱਲੇ, ਪਰ ਹੁਣ ਉੱਥੇ ਤਾਲੇ ਲੱਗੇ ਹੋਏ ਨੇ।
ਮੈਂ ਸਾਰੀ ਸੰਗਤ ਨੂੰ ਦਰਸ਼ਨ ਕਰਵਾਵਾਂਗੇ।
ਇਹ ਦੇਖੋ, ਇਹ ਪੁਰਾਣੀਆਂ ਜੇਲ੍ਹਾਂ ਨੇ, ਬਹੁਤ ਪੁਰਾਣੀਆਂ ਜੇਲ੍ਹਾਂ।
ਆਹ ਇਹ ਉਸ ਸਮੇਂ ਦਾ ਬਣਿਆ, ਵੇਖੋ ਕਿੰਨੀ ਵਧੀਆ।
ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀ ਜੇਲ੍ਹਾਂ ਦੇ ਵਿੱਚ।
ਠੰਡੀ ਕਿੰਨੀ ਆ ਨਾ ਇੱਥੇ।
ਤੁਸੀਂ ਵੀ ਆਓ ਅਤੇ ਦਰਸ਼ਨ ਕਰੋ। ਦਰਬਾਰ ਸਾਹਿਬ ਦੇ ਪਿਛਲੇ ਬੰਨੇ ਇਹ ਬਣਿਆ ਹੋਇਆ ਹੈ। ਇਹ ਦੇਖੋ ਪੁਰਾਣੀ ਸਿੱਲ, ਜੋ ਕਿ ਬਾਬਾ ਬਘੇਲ ਸਿੰਘ ਅਤੇ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਜਿੱਤ ਜਿੱਤ ਕੇ ਆਏ ਸੀ ਤੇ ਇਸ ਨੂੰ ਆਪਣੇ ਘੋੜਿਆਂ ਦੇ ਮਗਰ ਬੰਨ੍ਹ ਕੇ ਲਿਆਏ ਸੀ। ਇਹ ਉਹ ਪੁਰਾਣੀ ਹੈ। ਇਹ ਹੈ ਸ੍ਰੀ ਦਰਬਾਰ ਸਾਹਿਬ ਦਾ ਲੰਗਰ ਹਾਲ, ਜਿੱਥੇ ਕਿ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਲੰਗਰ ਛਕ ਰਹੀਆਂ ਨੇ। ਸੇਵਾਦਾਰ ਸਰੋਵਰ ਦੀ ਸੇਵਾ ਕਰ ਰਹੇ ਹਨ, ਸਫਾਈ ਕਰ ਰਹੇ ਹਨ। ਦੇਖੋ ਕਿੰਨਾ ਪਵਿੱਤਰ ਜਲ ਹੈ। ਵਾਹਿਗੁਰੂ ਵਾਹਿਗੁਰੂ। ਸੰਗਤਾਂ ਲਾਈਨਾਂ ਵਿੱਚ ਲੱਗੀਆਂ ਹੋਈਆਂ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ। ਅਸੀਂ ਦਰਸ਼ਨ ਕਰਕੇ ਆ ਗਏ ਹਾਂ ਅੰਦਰੋਂ। ਅੰਦਰ ਦੀ ਤੁਹਾਨੂੰ ਵੀਡੀਓ ਇਸ ਕਰਕੇ ਨਹੀਂ ਦਿਖਾਈ ਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਮਾਫ ਕਰਨਾ। ਕਰੋ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਲਾਈਨਾਂ ਵਿੱਚ।